ਪਾਰਕ ਦੇ ਵਿੱਚ ਆਹ ਦੇਖ ਲਓ, ਆਪਣੇ ਤਾਂ ਘਾਹ ਲਾ ਆਂਦੇ ਇਹਨਾਂ ਦੀ, ਆਹ ਛੋਟੀ ਬਜਰੀ ਵੀ ਪਾਈ ਹੋਈ ਹੈ ਇੱਥੇ। ਟੂਣੇ ਟਾਮਣੇ ਇੱਥੇ ਵੀ ਲੋਕ ਬਹੁਤ ਕਰਦੇ ਸੁਣਿਆ, ਵਹਿਮੀ ਲੋਕ ਬਹੁਤ।
ਆਪਣੇ ਜਿਵੇਂ
ਪਰਦੇਸੀ ਵੀਰ ਹੁੰਦੇ ਜਿਹੜੇ ਪੇਪਰਾਂ ਲਈ ਜਿਵੇਂ ਮੰਨ ਲਓ ਤਰਸਦੇ ਫਿਰਦੇ ਹੁੰਦੇ, ਕਹਿ ਜਾਂਦੇ ਪੱਕੇ ਪੇਪਰ ਬਣ ਜਾਣ, ਜਾਣੀ ਦੀ ਕਹਿ ਦਈਏ ਕਿ ਉਹਨਾਂ ਦੀ ਜਿਹੜੀ ਕਿਸਮਤ ਦੀ ਚਾਬੀ ਆ ਇਸ ਕਸਤੂਰੇ ਤੋਂ ਖੁੱਲਦੀ ਆ।
ਮਿਲਦੇ ਆ।
ਹਾਂਜੀ ਮਿੱਤਰੋ, ਸਵਾਗਤ ਆ। ਪਹਿਲਾ ਬਲੌਗ ਆਪਣਾ ਜਿਹੜਾ ਤੁਹਾਨੂੰ ਇਟਲੀ ਦਾ ਆਪਾਂ ਦਿਖਾਉਣ ਲੱਗੇ ਆ। ਕਿ ਸਭ ਤੋਂ ਪਹਿਲਾਂ ਚਲੋ ਆਪਾਂ ਸਹੂਲਤਾਂ ਦੀ ਗੱਲ ਕਰਦੇ ਆ ਇੱਥੇ। ਪਹਿਲਾਂ ਜਿਵੇਂ ਹੁਣ ਐਂਬੂਲੈਂਸ ਆ ਰਹੀ ਆ, ਇਹਨੂੰ ਸਾਰਿਆਂ ਨੇ ਰਸਤਾ ਛੱਡਣਾ, ਤੇ ਜਿਹੜੀ ਪਾਰਕਿੰਗ ਆ ਸਾਰੀ ਐਂਬੂਲੈਂਸ ਲੰਘ ਲੈਣ ਤੋਂ ਬਾਕੀ ਦੀ ਗੱਲ ਆਪਾਂ ਫੇਰ ਕਰਦੇ ਆ। ਆ ਜਾਓ। ਤੇ ਜਿਵੇਂ ਪਾਰਕਿੰਗ ਦੀ ਗੱਲ ਕਰੀਏ ਤਾਂ ਪਾਰਕਿੰਗ ਤੇ ਸਭ ਤੋਂ ਜ਼ਿਆਦਾ ਹੈਗਾ ਜਿਹੜਾ ਗੱਡੀਆਂ ਦਾ ਸਿਸਟਮ ਆ, ਉਹ ਆਪਣੇ ਤੋਂ ਤਾਂ ਬਿਲਕੁਲ ਹੀ ਉਲਟ ਆ। ਆਪਣੇ ਤੇ ਜੇ ਕੋਈ ਸਾਈਕਲ ਵਾਲਾ ਹੁੰਦਾ ਜਾਂ ਮੋਟਰਸਾਈਕਲ ਵਾਲਾ ਹੁੰਦਾ, ਗੱਡੀ ਵਾਲੇ ਨੇ ਉਹਨੂੰ ਕੱਢਣੀ ਹੁੰਦੀ ਆ ਗਾਲ ਵੀ ਪਰੇ ਕਰ ਲਾ, ਤੇਰੇ ਵਿੱਚ ਮਾਰੂ ਐਂ ਜੋ। ਪਰ ਜਿਹੜਾ ਇੱਥੇ ਤੁਰ ਕੇ ਜਾਣ ਵਾਲਾ ਬੰਦਾ, ਤੁਰ ਕੇ ਜਾਣ ਵਾਲੇ ਦੀ ਸਭ ਤੋਂ ਜ਼ਿਆਦਾ ਪਹਿਲ ਆ। ਹੁਣ ਆਹ ਰੋਡ ਆ, ਰੋਡ ਦੇ ਮੈਂ ਪਰਲੇ ਪਾਸੇ ਜਾਣਾ ਹੋਵੇ, ਕੋਈ ਇੱਥੇ ਲਾਈਟ ਨਹੀਂ, ਕੋਈ ਕੁਛ ਨਹੀਂ, ਜਿੰਨੀ ਤੇਜ਼ ਮਰਜ਼ੀ ਗੱਡੀਆਂ ਆਉਂਦੀਆਂ, ਗੱਡੀਆਂ ਰੁਕਣਗੀਆਂ ਹੀ, ਬੰਦੇ ਨੇ ਲੰਘਣਾ ਵਾ। ਪਤਾ ਨਹੀਂ ਉਹਨਾਂ ਦਾ ਜੁਰਮਾਨਾ ਪਊਗਾ ਜਾਂ ਕਿਵੇਂ ਆ। ਇਹ ਚੀਜ਼ ਦੀ ਸਭ ਤੋਂ ਵਧੀਆ ਗੱਲ ਆ ਇੱਥੇ। ਬਾਕੀ ਸ਼ਹਿਰ ਪਾਰਕਿੰਗ ਗੱਡੀਆਂ ਬਾਹਰ ਖੜੀਆਂ, ਆਪਣੇ ਗੱਡੀਆਂ ਨੂੰ ਕਵਰ ਪਾਉਂਦੇ ਆ ਬਾਈ, ਸਾਰੀਆਂ ਗੱਡੀਆਂ ਬਾਹਰ ਖੜੀਆਂ ਇੱਧਰ ਦੇਖ ਲੈ, ਸਿਰੇ ਤੋਂ ਲੈ ਕੇ ਸਿਰੇ ਤੱਕ ਸਾਰੇ ਘਰਾਂ ਦੀਆਂ ਜਿਹੜੀਆਂ ਗੱਡੀਆਂ ਬਾਹਰ ਖੜੀਆਂ। ਆਪਣੇ ਸ਼ਟਰ ਲਾਉਂਦੇ, ਕਵਰ ਪਾਉਂਦੇ ਗੱਡੀਆਂ ਨੂੰ ਸਾਂਭਣ ਦੇ ਲਈ, ਇਹ ਚੀਜ਼ਾਂ ਨਹੀਂ ਹੈਗੀਆਂ। ਸਫਾਈ ਪੱਖੋਂ ਕੰਮ ਪੂਰਾ ਕਾਇਮ ਆ। ਤੇ ਬਾਕੀ ਆਪਣਾ ਜਿਵੇਂ ਨਵੇਂ ਬੰਦਿਆਂ ਦਾ ਹੁੰਦਾ ਵਾ ਕੰਮ, ਉਹਨਾਂ ਲਈ ਜਿਹੜੇ ਪੇਪਰ ਹੁੰਦੇ ਆ, ਉਹਨਾਂ ਨੂੰ ਇੱਥੇ ਜਿਹੜਾ ਕਾਰਡ ਮਿਲਦਾ ਉਹਨੂੰ ਕਹਿ ਦਿੰਦੇ ਆ ਸਜੋਰਨੋ। ਕੀ ਮਿੱਤਰੋ ਠੰਡ ਹੈਗੀ ਇੱਥੇ ਜ਼ੀਰੋ ਡਿਗਰੀ ਤੋਂ ਲੈ ਕੇ ਇੱਕ ਦੋ ਤੱਕ ਦਾ ਜਿਹੜਾ ਟੈਂਪਰੇਚਰ ਆ ਇੱਥੇ। ਸੁੱਕੀ ਠੰਡ ਆ, ਨਾ ਤਾਂ ਧੁੰਦ ਪੈਂਦੀ ਆ ਤੇ ਨਾ ਜਿਹੜਾ ਇਹ ਏਰੀਆ ਦੇ ਵਿੱਚ ਬਰਫ਼ ਪੈਂਦੀ ਆ। ਫਿਰ ਜਿਹੜੀ ਉਹ ਆਪਣਾ ਕਾਰਡ ਹੁੰਦਾ ਵਾ, ਜਿਵੇਂ ਨਵੇਂ ਬੰਦਿਆਂ ਲਈ ਆ ਜਾਂ ਜਿਹੜਾ ਸਾਲ ਬਾਅਦ ਰੀਨਿਊ ਹੁੰਦਾ ਵਾ ਜਾਂ ਹੋਰ ਆ, ਉਹਨੂੰ ਕਹਿ ਦਿੰਦੇ ਆ ਇੱਥੇ ਸਜੋਰਨੋ। ਸਜੋਰਨੋ ਜਿਹੜੀ ਆਪਾਂ ਲੈਣ ਚੱਲੇ, ਜਿਵੇਂ ਰੋਮ ਸ਼ਹਿਰ ਆ ਆਪਣਾ, ਰਾਜਧਾਨੀ ਰੋਮ ਇਟਲੀ ਦੀ, ਉਹਦੇ ਵਿੱਚ ਆ ਜਿਹੜਾ ਇਹ ਹੁਣ ਸ਼ਹਿਰ ਪੈਂਦਾ ਲਤੀਨਾ ਦੇ ਵਿੱਚ। ਇੱਥੇ ਆਪਾਂ ਕਸਤੂਰੇ 'ਚ ਜਾਣਾ ਵਾ, ਉੱਥੇ ਜਿਹੜੀ ਉਹ ਆਪਾਂ ਨੂੰ ਮਿਲਣੀ ਆ ਸਜੋਰਨੋ ਅੱਜ, ਤੇ ਉਹ ਆਪਾਂ ਦਿਖਾਵਾਂਗੇ ਤੁਹਾਨੂੰ ਵੀ ਕਿਹੜੇ ਏਰੀਏ 'ਚ ਮਿਲਦੀ ਆ। ਹੁਣ ਜਿਵੇਂ ਆਪਾਂ ਰੋਡ ਵੀ ਕ੍ਰੋਸ ਕਰਨਾ, ਸ਼ਹਿਰ 'ਚ ਸਫਾਈ ਸਫੂਈ ਬੜੀ ਆ, ਸੋਹਣਾ ਬਾਕੀ ਤਾਂ, ਪਰ ਜਗਰਾਵਾਂ ਮੋਗੇ ਵਰਗਾ ਮਾਹੌਲ ਹੈ ਨਾ, ਟੀਂ ਟੀਂ ਤੇ ਨਾ ਪਾ ਪਾ।
ਹੈ ਨੀਗਾ।
ਆਪਣੀ ਜਿਹੜੀ ਗ੍ਰੀਨ ਲਾਈਟ ਹੋਈ ਸੀਗੀ, ਪਰ ਹੁਣ ਯੈਲੋ ਹੋ ਗਈ। ਚੱਲ ਗਏ, ਆ ਜਾ ਫਿਰ। ਸਾਈਡ ਤੇ ਵੀ ਆਪਾਂ ਪਾਰ ਕਰ ਸਕਦੇ, ਗੱਡੀਆਂ ਸਾਰੀਆਂ ਖੜੀਆਂ।
ਵਾਹ ਜੀ ਵਾਹ, ਦੇਖੋ ਰੰਗ ਮਿੱਤਰੋ ਲਤੀਨਾ ਸ਼ਹਿਰ ਦੇ। ਆਪਣੇ ਜਿਹੜੇ ਜ਼ਿਆਦਾਤਰ ਨਵੇਂ ਬੰਦੇ ਆਉਂਦੇ ਆ, ਉਹ ਇੱਥੇ ਹੀ ਆਉਂਦੇ ਆ। ਲਤੀਨਾ ਸ਼ਹਿਰ 'ਚ ਹੀ ਸਾਰਿਆਂ ਦੇ ਕੰਮ ਹੁੰਦੇ ਆ। ਤੇ ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਮਿੱਤਰੋ, ਜਿਹੜਾ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ, ਜਿਵੇਂ ਇਟਲੀ ਦੇ ਵਿੱਚ ਇੱਕ ਤਾਂ ਰੋਮ ਹੋ ਗਿਆ, ਰੋਮ ਮੇਨ ਰਾਜਧਾਨੀ ਹੋ ਗਈ, ਉਹਦੇ ਵਿੱਚ ਆ ਜਿਹੜਾ ਲਤੀਨਾ ਸ਼ਹਿਰ ਆ, ਉੱਥੇ ਆਪਾਂ ਪਹੁੰਚੇ ਆ। ਆਪਣੇ ਜਿਵੇਂ ਪਰਦੇਸੀ ਵੀਰ ਹੁੰਦੇ ਜਿਹੜੇ ਪੇਪਰਾਂ ਲਈ ਜਿਵੇਂ ਮੰਨ ਲਓ ਤਰਸਦੇ ਫਿਰਦੇ ਹੁੰਦੇ, ਕਹਿ ਦਿੰਦੇ ਪੱਕੇ ਪੇਪਰ ਬਣ ਜਾਣ, ਜਾਂ ਹਨਾ ਨੌ ਮਹੀਨੇ ਵਾਲੇ ਤੇ ਆਏ ਹੁੰਦੇ, ਸਾਲ ਵਾਲੇ ਤੇ ਆਏ ਹੁੰਦੇ।
ਇਹ ਆ।
ਇਸ ਜਗ੍ਹਾ ਦੇ ਉੱਤੇ ਜਿਹਨੂੰ ਆਪਾਂ ਕਹਿੰਦੇ ਲਤੀਨਾ ਦੇ ਵਿੱਚ ਇੱਕ ਕਸਤੂਰਾ ਵਾ, ਇੱਥੋਂ ਪੇਪਰ ਉਹ ਮਿਲਦੇ ਆ। ਪੇਪਰ ਕੀ ਮਿਲਦੇ ਆ? ਇੱਥੋਂ ਇੱਕ ਮਿਲਦਾ ਕਾਰਡ, ਜਿਹਨੂੰ ਕਹਿ ਦਿੰਦੇ ਆ ਸਜੋਰਨੋ। ਉਹ ਕਾਰਡ ਹੁੰਦਾ ਵੀਜ਼ਾ ਕਾਰਡ ਲਾ ਲਓ ਜਾਂ ਇੱਥੇ ਰਹਿਣ ਦੀ ਪਰਮਿਸ਼ਨ ਲਾ ਲਓ, ਉਹ ਇਸ ਕਸਤੂਰੇ ਤੋਂ ਮਿਲਣੇ। ਜਿੰਨੇ ਵੀ ਆਪਣੇ ਪੰਜਾਬੀ ਵੀਰ ਆਉਂਦੇ ਆ, ਉਹਨਾਂ ਸਾਰਿਆਂ ਨੂੰ ਇਸੇ ਹੀ ਜਗ੍ਹਾ ਦੇ ਉੱਤੇ ਆ ਕੇ ਜਿਹੜੇ ਉਹ ਪੇਪਰ ਮਿਲਣ ਜਾਣੀ ਦੀ ਕਹਿ ਦਈਏ ਕਿ ਉਹਨਾਂ ਦੀ ਜਿਹੜੀ ਕਿਸਮਤ ਦੀ ਚਾਬੀ ਆ, ਇਸ ਕਸਤੂਰੇ ਤੋਂ ਖੁੱਲਦੀ ਆ। ਤਾਂ ਵਾਹਿਗੁਰੂ ਮਿਹਰ ਕਰੇ ਹਰੇਕ ਪੰਜਾਬੀ ਭਰਾ ਨੂੰ, ਹੋਰ ਨੂੰ, ਸਾਰਿਆਂ ਨੂੰ ਵਧੀਆ ਇੱਥੋਂ ਪੱਕੇ ਪੇਪਰ ਮਿਲਣ ਤੇ ਖੁਸ਼ੀ-ਖੁਸ਼ੀ ਆਪਣਾ ਕੰਮ ਕਰਨ, ਕਿਉਂਕਿ ਪੇਪਰਾਂ ਤੋਂ ਬਿਨਾਂ ਬਾਈ ਇੱਥੇ ਕੋਈ ਕੰਮ ਨਹੀਂ ਮਿਲਦਾ। ਜਿਹੜਾ ਵੈਦਰ ਆ ਤਕਰੀਬਨ ਜ਼ੀਰੋ ਡਿਗਰੀ ਤੋਂ ਲੈ ਕੇ ਦਸ ਡਿਗਰੀ ਤੱਕ ਦਾ ਇੱਥੇ ਹੁੰਦਾ, ਜੇ ਧੁੱਪ ਧੁੱਪ ਲੱਗਦੀ ਆ ਤਾਂ। ਤੇ ਕੰਮ ਇਸ ਪੇਪਰਾਂ ਦੇ ਨਾਲ ਹੀ ਕੰਮ ਜਿਹੜਾ ਇੱਥੇ ਇਟਲੀ ਦੇ ਵਿੱਚ ਮਿਲਦਾ ਵਾ। ਸ਼ਹਿਰ ਤੁਸੀਂ ਦੇਖ ਹੀ ਲਿਆ ਜਿਵੇਂ ਹੈਗਾ ਸ਼ਹਿਰ, ਸਾਫ਼ ਸਫਾਈ ਠੀਕ ਆ, ਪਰ ਆਪਣੇ ਜਗਰਾਉਂ ਮੋਗੇ ਵਰਗਾ ਮਾਹੌਲ ਇੱਥੇ ਦੇਖਣ ਨੂੰ ਨਹੀਂ ਮਿਲਣਾ, ਕਿਉਂਕਿ ਨਾ ਤਾਂ ਕੋਈ ਕਿਸੇ ਨੂੰ ਬਾਈ ਡਿਸਟਰਬ ਕਰਦਾ ਵਾ, ਠੀਕ ਆ। ਆਪਦੀਆਂ ਲਾਈਨਾਂ ਦੇ ਵਿੱਚ ਗੱਡੀਆਂ ਜਾਂਦੀਆਂ, ਪਾਰਕਿੰਗ ਦੇ ਵਿੱਚ ਲਾਉਂਦੇ।
ਤਾਂ
ਸਾਰੇ ਵੀਰ ਜਿਵੇਂ ਵੀ ਆਉਂਦੇ ਆ, ਬਾਕੀ ਆਪਾਂ ਹੋਰ ਵੀਡੀਓ ਵੀ ਦਿਖਾਉਂਦੇ ਰਵਾਂਗੇ ਤੁਹਾਨੂੰ। ਇਹ ਸੀਗੀ ਅੱਜ ਜਿਹੜੀ ਆਪਣੀ ਸਜੋਰਨੋ ਲੈਣ ਦੀ ਕਸਤੂਰੇ ਦੇ ਵਿੱਚ ਆਉਣ ਦੀ ਜਿਹੜੀ ਵੀਡੀਓ ਸੀਗੀ, ਉਹ ਆਪਾਂ ਅੱਜ ਤੁਹਾਨੂੰ ਦਿਖਾਈ ਆ ਕਿ ਕਿੱਥੇ ਉਹ ਜਿਹੜੇ ਲਤੀਨਾ ਦੇ ਵਿੱਚ ਪੇਪਰ ਮਿਲਦੇ ਆ। ਠੰਡ ਹੋ ਗਈ ਆ ਮਿੱਤਰੋ ਬਹੁਤ, ਕਿਉਂਕਿ ਮੌਸਮ ਆ ਜਿਹੜਾ ਉਹ ਮੀਂਹ ਵਾਲਾ ਹੋ ਗਿਆ। ਮੀਂਹ ਆਪਣੇ ਜਿਹੜੇ ਕੰਮ ਕਰਨ ਵਾਲੇ ਬੰਦਿਆਂ ਲਈ, ਉਹਨਾਂ ਲਈ ਤਾਂ ਜਾਣੀ ਦੀ ਖਤਰਨਾਕ ਹੀ, ਕਿਉਂਕਿ ਵਿਚਾਰਿਆਂ ਦਾ ਮੁੜ ਕੇ ਹਫ਼ਤਾ ਹਫ਼ਤਾ ਕੰਮ ਨਹੀਂ ਚੱਲਦਾ, ਜਿਹੜੇ ਬਾਹਰ ਖੇਤਾਂ 'ਚ ਕੰਮ ਕਰਦੇ, ਖੇਤੀ ਦਾ ਹੀ ਜ਼ਿਆਦਾ।
ਕੰਮ।
ਬਾਕੀ ਜਿਹੜਾ ਇਹ ਕਸਤੂਰਾ ਵਾ, ਆਪਣੇ ਜਿੰਨੇ ਵੀ ਹੈਗੇ ਆ ਪਾਸਪੋਰਟ, ਰੈੱਡ ਪਾਸਪੋਰਟ ਆ ਹਨਾ, ਸਜੋਰਨੋ ਲੈਣੀ ਆ ਜਾਂ ਜਿਹਦੇ ਕੋਈ ਪੇਪਰ ਆ, ਪੱਕੇ ਪੇਪਰ ਆ, ਇਸੇ ਕਸਤੂਰੇ ਤੋਂ ਸਾਰੇ ਮਿਲਦੇ ਆ ਉਹ। ਤਾਂ ਮਹਾਰਾਜ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਜਿਨ੍ਹਾਂ ਦਾ ਕੋਈ ਪੇਪਰਾਂ ਦਾ ਅੜਿਆ ਹੋਇਆ ਕੰਮ ਆ, ਇਸੇ ਕਸਤੂਰੇ ਤੋਂ ਲਤੀਨੇ ਦੇ ਵਿੱਚੋਂ ਨਿਕਲਣਾ। ਬਾਕੀ ਤੁਹਾਨੂੰ ਆਪਾਂ ਜਿਹੜਾ ਸ਼ਹਿਰ ਦਾ ਉਹ ਦਿਖਾਉਂਦੇ ਆ, ਰੋਡ ਦੇ ਉੱਤੇ ਜਿਹੜਾ ਗੇੜਾ ਮਰਾਉਂਦੇ ਆ। ਗੇੜਾ ਇਸ ਤਰ੍ਹਾਂ ਸਾਰਿਆਂ ਦੀ ਗੱਡੀਆਂ ਜਿਹੜੀਆਂ ਇੱਥੇ ਰੋਡ ਦੇ ਉੱਤੇ ਹੀ ਪਾਰਕਿੰਗ ਕਰ ਦਿੰਦੇ ਆ। ਪਾਰਕਿੰਗ ਦੇ ਵਿੱਚ ਇਹਨਾਂ ਨੇ ਇੱਕ ਉਹ ਜਿਵੇਂ ਪਰਲੇ ਪਾਸੇ ਆ ਲਾਈਨ ਲਾਈ ਹੁੰਦੀ, ਬਲੂ ਲਾਈਨ ਆ ਉਹ ਜਿਹੜੀ, ਤੇ ਉਹ ਤਾਂ ਹੈਗੀ ਆ ਟਿਕਟ ਵਾਲੀ ਪਾਰਕਿੰਗ। ਉੱਥੇ ਇੱਕ ਮੋੜ ਦੇ ਉੱਤੇ ਲੱਗਿਆ ਹੁੰਦਾ ਇਹਨਾਂ ਦਾ ਪੈਪ ਜਿਹਾ ਖੜਾ ਕੀਤਾ ਹੁੰਦਾ, ਜਿਹਦੇ ਵਿੱਚ ਉਹ ਟਿਕਟ ਵਾਲੀ ਪਾਰਕਿੰਗ ਲਾਉਂਦੇ ਆ। ਬਾਕੀ ਆ ਨਿੱਕੀਆਂ ਨਿੱਕੀਆਂ ਗੱਡੀਆਂ, ਨੈਨੋ ਜਿਵੇਂ ਆਪਣੀ ਹੁੰਦੀ ਉਹ ਓਡੀ ਕੁ ਗੱਡੀ ਆ ਖੜੀ ਆ ਇਟਲੀ ਦੇ ਵਿੱਚ। ਲਤੀਨਾ ਸ਼ਹਿਰ ਆ, ਆਪਾਂ ਲਤੀਨਾ ਸ਼ਹਿਰ ਦੇ ਜਿਹੜੇ ਚੌਂਕ ਦੇ ਵਿੱਚ ਆ, ਤੇ ਟੂਣੇ ਟਾਮਣੇ ਇੱਥੇ ਵੀ ਲੋਕ ਬਹੁਤ ਕਰਦੇ ਸੁਣਿਆ, ਵਹਿਮੀ ਲੋਕ ਬਹੁਤ ਆ ਤੇ ਸਾਰਾ ਕੁਝ ਉਵੇਂ ਹੀ ਹੁੰਦਾ ਵਾ, ਠੀਕ ਆ ਨਾ। ਤੇ ਆਹ ਲੋਕਾਂ ਦੇ ਰਹਿਣ ਲਈ ਜਿਹੜੇ ਸ਼ਹਿਰ ਦੇ ਵਿੱਚ ਅਪਾਰਟਮੈਂਟ ਬਣੇ ਹੋਏ ਆ, ਇੰਨਾ ਕੁ ਹੈਗਾ ਵਾ। ਬਾਕੀ ਸਾਈਡ ਤੇ ਤੁਰਨ ਦੇ ਲਈ, ਸਾਈਕਲ ਨੂੰ ਚਲਾਉਣ ਦੇ ਲਈ ਤੇ ਉਹਦੇ ਲਈ ਜਗ੍ਹਾ ਇਹਨਾਂ ਨੇ ਛੱਡੀ ਹੋਈ। ਕੁੱਲ ਮਿਲਾ ਕੇ ਜਾਣੀ ਦੀ ਸ਼ਹਿਰ ਦੇ ਵਿੱਚ ਬਹੁਤ ਸੋਹਣਾ ਮਾਹੌਲ ਆ। ਬਾਕੀ ਇਹ ਮੇਨ ਜਿਹੜਾ ਇਟਲੀ ਦਾ ਸ਼ਹਿਰ ਆ ਉਹ ਰੋਮ ਆ, ਤੇ ਇਹ ਆਪਾਂ ਉਦੋਂ ਜਿਹੜਾ ਛੋਟਾ ਜਿਵੇਂ ਆਪਣੇ ਹੋਰ ਸ਼ਹਿਰ ਹੁੰਦੇ ਆ, ਉਹ ਸ਼ਹਿਰ ਆਪਾਂ ਤੁਹਾਨੂੰ ਦਿਖਾਇਆ ਵਾ ਲਤੀਨਾ। ਰੋਮ ਸ਼ਹਿਰ ਦੇ ਵਿੱਚ ਵੀ ਆਪਾਂ ਕਿਸੇ ਦਿਨ ਜਾਵਾਂਗੇ, ਉੱਥੇ ਤੁਹਾਨੂੰ ਦਿਖਾਵਾਂਗੇ ਜਿਹੜਾ ਮੇਨ ਇਟਲੀ ਦਾ ਸ਼ਹਿਰ ਆ। ਤੇ ਮਿਲਦੇ ਆ ਫਿਰ ਹੋਰ ਵੀਡੀਓ 'ਚ।